ਅੱਜ ਜਿਹੜੀ ਮੇਰੀ ਇੱਥੇ ਡਿਊਟੀ ਲੱਗੀ ਹੈਗੀ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ, ਮੇਰੇ ਨਾਲ ਡਾਕਟਰ ਮਹਿਤਾਬ ਸਿੰਘ ਐਸਐਸਪੀ ਸਾਹਿਬ ਹੈਗੇ ਨੇ ਤੇ ਇਹਨਾਂ ਬੰਨਿਓ ਕੱਲ੍ਹ ਮਾਨਯੋਗ ਸੀਐਮ ਸਾਹਿਬ ਬੰਨਿਓ ਡਰੱਗਸ ਦੇ ਅਗੇਂਸਟ ਜਿਹੜੀ ਇੱਕ ਜੰਗ ਨਵਾਂ ਐਲਾਨ ਕੀਤਾ ਗਿਆ, ਉਹਦੀ ਅੱਜ ਆਪਰੇਸ਼ਨਲ ਐਕਟੀਵਿਟੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਜਿਹਨੂੰ ਅਸੀਂ ਪੈਨਾ ਕਾਸੋ ਦਾ ਨਾਂ ਦਿੰਦੇ ਹਾਂ। ਉਹ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਨੇ। 200 ਦੇ ਕਰੀਬ ਮੁਲਾਜ਼ਮ ਇਹਨਾਂ ਨੇ ਮੋਬਿਲਾਈਜ਼ ਕੀਤੇ ਨੇ, ਦੋ ਐਸਪੀ ਨਾਲ ਹੈਗੇ ਨੇ ਤੇ 10 ਦੇ ਕਰੀਬ ਇਹਨਾਂ ਨੇ ਹੌਟ ਸਪੌਟ ਚੁਣੇ ਨੇ, ਜਿੱਥੇ ਜਿੱਥੇ ਡਰੱਗ ਦੀ ਪ੍ਰਵਿਰਤੀ ਹੈਗੀ ਹੈ, ਡਰੱਗ ਦਾ ਉਹ ਚੱਲ ਰਿਹਾ ਹੈਗਾ। ਤੇ ਪਹਿਲਾਂ ਵੀ ਡਾਕਟਰ ਮਹਿਤਾਬ ਸਿੰਘ ਅੱਛਾ ਕੰਮ ਕਰ ਰਹੇ ਨੇ। ਪਿਛਲੇ ਸਾਲ 'ਚ ਇਹਨਾਂ ਨੇ ਕੋਈ 500 ਮੁਕੱਦਮੇ ਦਰਜ ਕਰਕੇ ਜਿਹੜੀ ਡਰੱਗ ਦੀ ਸੇਲ ਔਰ ਸਟਰੀਟ ਲੈਵਲ ਵੈਂਡਿੰਗ ਹੈਗੀ ਆ, ਉਹਨੂੰ ਚੈੱਕ ਕੀਤਾ। ਔਰ ਅੱਜ ਦੇ ਆਪਰੇਸ਼ਨ 'ਚ ਵੀ ਮੈਨੂੰ ਉਮੀਦ ਹੈਗੀ ਆ, ਇਹ ਮਿਹਨਤ ਨਾਲ ਵਾਹਿਗੁਰੂ ਇਹਨਾਂ ਤੇ ਕਿਰਪਾ ਕਰੇਗਾ ਤੇ ਇਹ ਆਪਣਾ ਡਰੱਗ ਦੇ ਉੱਤੇ ਜੋ ਸੀਐਮ ਸਾਹਿਬ ਦੀਆਂ ਹਦਾਇਤਾਂ ਨੇ, ਉਹਨੂੰ ਕੰਪਲਾਈ ਵਿਦ ਕਰ ਪਾਉਣਗੇ।